ਭਾਵੇਂ ਫਤਿਹਗੜ੍ਹ ਸਾਹਿਬ ਵਿਖੇ ਦਸ਼ਮੇਸ਼ ਪਿਤਾ ਜੀ ਦੇ ਛੋਟੇ ਲਾਲਾਂ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਯਾਦ ਵਿੱਚ 3 ਦਿਨਾਂ ਦੀ ਸ਼ਹੀਦੀ ਸਭਾ ਕੱਲ੍ਹ 25 ਦਸੰਬਰ ਤੋਂ ਸ਼ੁਰੂ ਹੋ ਰਹੀ ਹੈ, ਪਰ ਅੱਜ ਵੀ 3 ਲੱਖ ਦੇ ਕਰੀਬ ਸੰਗਤ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ। ਆਓ ਜਾਣਦੇ ਹਾਂ ਸ਼ਹੀਦੀ ਸਭਾ ਲਈ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧਾਂ ਬਾਰੇ। ਸਾਡੇ ਨਾਲ ਇਸ ਸਮੇਂ ਨੇ ਡਾਕਟਰ ਸੋਨਾ ਥਿੰਦ, ਜੋ ਕਿ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਕੋਲੋਂ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਇਸ ਵਾਰ ਉਹਨਾਂ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰੀਕੇ ਦੇ ਪ੍ਰਬੰਧ ਹਨ ਤੁਹਾਡੇ ਇਸ ਵਾਰ?
ਦੇਖੋ ਜੀ, ਜਿਹੜੀ ਸ਼ਹੀਦੀ ਸਭਾ ਨੂੰ ਆਰਗੇਨਾਈਜ਼ ਕਰਨ ਲਈ ਆਪਣੇ ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਪੁਖਤਾ ਪ੍ਰਬੰਧ ਕਰ ਲਏ ਗਏ ਹਨ। ਵੱਖ-ਵੱਖ ਇਸ ਕੰਮ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਵੱਖ-ਵੱਖ ਕਮੇਟੀਆਂ ਬਣਾਈਆਂ ਗਈਆਂ ਹਨ, ਜਿਵੇਂ ਕਿ ਟ੍ਰੈਫਿਕ ਕਮੇਟੀ, ਸਿਹਤ ਕਮੇਟੀ, ਪਾਣੀ ਦੀ ਸਪਲਾਈ ਦੀ ਕਮੇਟੀ, ਰਿਸੈਪਸ਼ਨ ਕਮੇਟੀ ਐਟਸੈਟਰਾ। ਸੋ ਸਾਡਾ ਮੁੱਖ ਮਕਸਦ ਇਹੀ ਹੈ ਕਿ ਜਿਹੜੀ ਆਉਣ ਵਾਲੀ ਸੰਗਤ ਹੈ, ਕਿਉਂਕਿ ਦੇਖਣ ਚ ਆਇਆ ਹੈ ਕਿ ਪੋਹ ਦੀ ਸੰਗਰਾਂਦ ਤੋਂ ਲੈ ਕੇ ਮਾਘ ਦੀ ਸੰਗਰਾਂਦ ਤੱਕ ਦੇਸ਼ ਵਿਦੇਸ਼ ਚੋਂ ਬਹੁਤ ਸਾਰੇ ਸ਼ਰਧਾਲੂ ਇੱਥੇ ਆਉਂਦੇ ਹਨ ਨਤਮਸਤਕ ਹੋਣ ਲਈ। ਸੋ ਸਾਡਾ ਮੇਨ ਮੋਟਿਵ ਇਹੀ ਹੈ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਔਕੜ ਪੇਸ਼ ਨਾ ਆਵੇ। ਸੋ ਇਸ ਲਈ ਕੱਲ੍ਹ ਤੋਂ ਜਿਹੜੀ ਸ਼ਹੀਦੀ ਸਭਾ ਸ਼ੁਰੂ ਹੋ ਰਹੀ ਹੈ, ਉਸ ਲਈ ਅਸੀਂ ਸਭ ਤੋਂ ਪਹਿਲੇ ਤਾਂ ਪਾਰਕਿੰਗ ਦੀ ਸੁਵਿਧਾ, ਬੈਰੀਕੇਡਿੰਗ ਤੇ ਇਹ ਧਿਆਨ ਰੱਖਿਆ ਹੈ ਕਿ ਮੇਨ ਜੀਟੀ ਰੋਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ, ਕਿਉਂਕਿ ਰਸਤੇ ਕੋਈ ਵੀ ਟ੍ਰੈਫਿਕ ਅਲਾਉਡ ਨਹੀਂ ਹੋਏਗਾ।
ਜੀ ਜੀ
ਤਾਂ ਜਨਤਾ ਦੀ ਸੁਵਿਧਾ ਲਈ, ਸ਼ਰਧਾਲੂਆਂ ਦੀ ਸੁਵਿਧਾ ਲਈ ਅਸੀਂ 100 ਸ਼ਟਲ ਬੱਸਸ ਅਰੇਂਜ ਕੀਤੀਆਂ ਹਨ। ਕੋਈ ਬਜ਼ੁਰਗ ਹੈ, ਕੋਈ ਔਰਤਾਂ ਹੈ ਜਿਨ੍ਹਾਂ ਨੂੰ ਚੱਲਣ 'ਚ ਕੋਈ ਪ੍ਰੋਬਲਮ ਆਉਂਦੀ ਹੈ, ਛੋਟੇ ਛੋਟੇ ਬੱਚੇ ਹੈ, ਸੋ ਉਹਨਾਂ ਨੂੰ ਸ਼ਟਲ ਸਰਵਿਸ ਦਾ ਲਾਭ ਲੈ ਸਕਣ ਤੇ ਈ ਰਿਕਸ਼ਾ।
ਅੱਛਾ, ਈ ਰਿਕਸ਼ਾ ਵੀ ਸ਼ੁਰੂ ਕੀਤੇ।
ਹਾਂਜੀ, ਈ ਰਿਕਸ਼ਾ ਅਸੀਂ ਖਾਸ ਪਟਿਆਲੇ ਤੋਂ ਅਰੇਂਜ ਕੀਤੇ ਹਨ।
ਅੱਛਾ ਜੀ।
ਸੋ that ਕਿਸੇ ਨੂੰ ਕੋਈ ਵੀ ਮੁਸ਼ਕਿਲ ਪੇਸ਼ ਨਾ ਆਵੇ ਮੱਥਾ ਟੇਕਣ ਵਿੱਚ।
ਮੈਡਮ, ਕਿੰਨੇ ਕੁ ਸ਼ਰਧਾਲੂਆਂ ਦੀ ਇਸ 3 ਦਿਨਾਂ ਦੌਰਾਨ ਪੁੱਜਣ ਦੀ ਉਮੀਦ ਹੈ ਤੁਹਾਨੂੰ?
ਦੇਖੋ, ਲਗਭਗ 25 ਤੋਂ ਲੈ ਕੇ 30 ਲੱਖ ਸ਼ਰਧਾਲੂ ਇਹ 3 ਦਿਨਾਂ ਵਿੱਚ ਇੱਥੇ ਆ ਕੇ ਨਤਮਸਤਕ ਹੋਣਗੇ, ਜੋ ਕਿ ਬਹੁਤ ਵੱਡੀ ਗਿਣਤੀ ਹੈ। ਤੇ ਇਹ ਸਭ ਤੋਂ ਵੱਡਾ ਚੈਲੰਜ ਇੱਥੇ ਹੈ ਸਫਾਈ ਮੇਨਟੇਨ ਕਰਨ ਦਾ।
ਬਿਲਕੁਲ ਬਿਲਕੁਲ ਜੀ।
ਸੋ ਮੈਂ ਇਹ ਦੱਸਣਾ ਚਾਹਾਂਗੀ ਕਿ ਪਿਛਲੇ ਕਈ ਦਿਨਾਂ ਤੋਂ ਸਾਡੀ ਮਿਊਨਿਸਪਲ ਕਾਉਂਸਲ, ਉਹਦੇ ਸਾਰੇ ਕਰਮਚਾਰੀ ਸਵੇਰੇ ਸ਼ਾਮ ਦਿਨ ਰਾਤ ਮਿਹਨਤ ਕਰ ਰਹੇ ਹਨ ਤਾਂ ਕਿ ਆਪਣਾ ਜਿਹੜਾ ਵਾਤਾਵਰਣ ਹੈ ਉਹਨੂੰ ਸਾਫ਼ ਰੱਖਿਆ ਜਾ ਸਕੇ।
ਜੀ। ਜੀ।
ਇਸ ਤੋਂ ਇਲਾਵਾ ਅਸੀਂ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਦੀ ਵੀ ਮਦਦ ਲਈ ਹੈ, ਉਹਨਾਂ ਨੂੰ ਬੇਨਤੀ ਕੀਤੀ ਸੀ ਜੋ ਉਹਨਾਂ ਨੇ ਪ੍ਰਵਾਨ ਕੀਤੀ। ਸੋ ਉਹਨਾਂ ਦੀ ਸਾਰੀ ਟੀਮ ਇੱਥੇ ਪਹੁੰਚ ਚੁੱਕੀ ਹੈ ਆਪਣੀ ਸਵੀਪਿੰਗ ਮਸ਼ੀਨਸ ਲੈ ਕੇ, ਟੈਂਕਰ ਲੈ ਕੇ, ਤੇ ਦਿਨ ਰਾਤ ਸਫਾਈ ਚੱਲਦੀ ਪਈ ਹੈ।
ਜੀ। ਕਿੰਨੇ ਕੁ ਲੰਗਰਾਂ ਦੀ ਵਿਵਸਥਾ ਕੀਤੀ ਗਈ ਹੈ ਸੰਗਤ ਵੱਲੋਂ ਇਸ ਵਾਰ?
ਇਸ ਵਾਰ ਆਪਾਂ 150 ਲੰਗਰ ਦੀ ਪ੍ਰਵਾਨਗੀ SGPC ਵੱਲੋਂ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਹਾਂਜੀ, ਤੇ ਇਸ ਤੋਂ ਇਲਾਵਾ ਵੀ ਜੇ ਲੰਗਰ ਦੀ ਹੋਰ ਸਾਡੇ ਕੋਲ ਪ੍ਰਵਾਨਗੀ ਲਈ ਆ ਰਹੇ ਹਨ, ਕਿਉਂਕਿ ਬਹੁਤ ਸਾਰੀਆਂ ਪੰਚਾਇਤਾਂ ਲੰਗਰ ਅਰੇਂਜ ਕਰਦੀਆਂ ਹਨ, ਸੋ ਉਹਨਾਂ ਨੂੰ ਅਸੀਂ ਪ੍ਰਵਾਨਗੀ ਵੀ ਦੇ ਰਹੇ ਹਾਂ ਤੇ ਪਾਸਿਸ ਵੀ ਦੇ ਰਹੇ ਹਾਂ।
ਇਸ ਸਥਾਨ ਦੇ ਉੱਤੇ ਮਤਲਬ? ਹਾਂਜੀ।
ਪਰ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖ ਰਹੇ ਹਾਂ ਕਿ ਰਾਤ ਨੂੰ 10 ਵਜੇ ਤੋਂ ਲੈ ਕੇ 6 ਵਜੇ ਤੱਕ ਹੀ ਲੰਗਰ ਵਾਲੀਆਂ ਟਰੋਲੀਆਂ ਅੰਦਰ ਆ ਸਕਣ।
ਮੇਰਾ ਖਿਆਲ ਹੈ ਵੀ ਕੋਈ ਫੰਡਾਂ ਦੀ ਘਾਟ ਤਾਂ ਨਹੀਂ ਹੋਣੀ ਚਾਹੀਦੀ ਕਿਸ ਤਰੀਕੇ ਦੇ ਨਾਲ। ਕਈ ਥਾਂ 'ਤੇ ਜਿਹੜੇ ਰਸਤੇ ਨੇ ਇੱਧਰ ਨੂੰ ਫਤਿਹਗੜ੍ਹ ਸਾਹਿਬ ਵੱਲ ਨੂੰ ਆਉਂਦੇ ਆ, ਉਹਨਾਂ 'ਤੇ ਕਈ ਥਾਂ 'ਤੇ ਖੱਡੇ ਪਏ ਹੋਏ ਨੇ, ਸੜਕਾਂ ਟੁੱਟੀਆਂ ਨਜ਼ਰ ਆਉਂਦੀਆਂ ਨੇ।
ਫੰਡ ਤਾਂ ਸਾਰੇ ਅਸੀਂ ਉਪਲਬਧ ਕਰਵਾਤੇ ਸੀ PWD ਨੂੰ, ਪਰ ਇਹਨਾਂ ਦੇ ਕੁਝ ਟੈਕਨੀਕਲ ਇਸ਼ੂਜ਼ ਕਾਰਨ ਇਹਨਾਂ ਦੇ ਟੈਂਡਰ ਜਿਹੜੇ ਹੈ ਐਜ਼ ਪਰ ਟਰਾਂਸਪੇਰੈਂਸੀ ਐਕਟ ਥੋੜ੍ਹੇ ਜਿਹੇ ਲੇਟ ਹੋਏ, ਪਲੱਸ ਇਹਨਾਂ ਨੂੰ ਕੁਝ ਰੀਕਾਲ ਵੀ ਕਰਨੇ ਪਏ।
ਜੀ। ਜੀ।
ਸੋ ਹੁਣ ਬਿਲਕੁਲ ਐਂਡ ਤੱਕ ਕੰਮ ਚੱਲਦਾ ਰਿਹਾ ਹੈ, ਪਰ ਹੁਣ ਇਹਨਾਂ ਨੂੰ ਇਹੀ ਸਖਤ ਹਦਾਇਤ ਮੇਰੇ ਵੱਲੋਂ ਕੀਤੀ ਗਈ ਹੈ ਕਿ ਜੇ ਕੋਈ ਰੋਡ ਵਿੱਚ ਹੱਲੇ ਵੀ ਪ੍ਰੋਬਲਮ ਆਉਂਦੀ ਹੈ ਤਾਂ ਨਾਲ ਦੀ ਨਾਲ ਉਹਨੂੰ ਠੀਕ ਕਰਨ, ਜਿਹੜਾ ਹੈ ਪੋਟ ਹੋਲਸ ਹੈ ਉਹਨਾਂ ਨੂੰ ਠੀਕ ਕਰਨ ਤਾਂ ਕਿ ਪਬਲਿਕ ਨੂੰ ਕੋਈ ਅਸੁਵਿਧਾ ਨਾ ਹੋਏ।
ਜੀ। ਜੀ। ਮੈਡਮ, ਇਸ ਤੋਂ ਇਲਾਵਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੰਗਤ ਜਿਹੜੀ ਇੱਥੇ ਆਉਣ ਵਾਲੀ ਹੈ?
ਦੇਖੋ ਜੀ, ਮੈਂ ਸਾਰੀ ਸੰਗਤ ਨੂੰ ਪੂਰੇ ਸ਼ਰਧਾ ਭਰੇ ਮਨ ਨਾਲ ਸਿਰਫ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇੱਥੇ ਬਹੁਤ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਹਨ, ਟਰੋਲੀਆਂ ਰਾਹੀਂ ਕਾਫੀ ਲੋਕ ਆਉਂਦੇ ਹਨ, ਤੇ ਇੱਥੇ ਪਿਛਲੇ ਸਾਲਾਂ 'ਚ ਦੇਖਣ ਵਿੱਚ ਆਇਆ ਹੈ ਕਿ ਕੁਝ ਨੌਜਵਾਨ ਜਦ ਆਪਣੀਆਂ ਟਰੋਲੀਆਂ ਚਲਾਉਂਦੇ ਹਨ ਤਾਂ ਥੋੜ੍ਹੀ ਜਿਹੀ ਹੁੱਲੜਬਾਜ਼ੀ, ਥੋੜ੍ਹੀ ਰੇਸਿੰਗ, ਓਵਰਟੇਕਿੰਗ ਦਾ ਇਸ਼ੂ ਆਉਂਦਾ ਹੈ ਤੇ ਜਿਸ ਨਾਲ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ ਹੈ।
ਜੀ। ਜੀ।
ਸੋ ਮੈਂ ਸਾਰੀ ਜਨਤਾ ਨੂੰ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਪੂਰੇ ਸ਼ਰਧਾ ਭਰੇ ਮਨ ਨਾਲ ਇੱਥੇ ਨਤਮਸਤਕ ਹੋਣ ਲਈ ਆਓ ਤੇ ਜਿਹੜੇ ਨੌਜਵਾਨ ਹਨ ਉਹਨਾਂ ਨਾਲ ਵੀ ਕੋਈ ਬਜ਼ੁਰਗ ਵਗੈਰਾ ਟਰੋਲੀਆਂ ਤੇ ਬੈਠੇ ਹੋਣ ਤਾਂ ਕਿ ਅਸੀਂ ਪੂਰੇ ਇੱਥੇ ਆ ਕੇ ਚੰਗੀ ਤਰ੍ਹਾਂ ਨਤਮਸਤਕ ਹੋ ਸਕੀਏ ਤੇ ਕਿਸੇ ਕਿਸਮ ਦੀ ਤੇ ਕੋਈ ਪਰੇਸ਼ਾਨੀ ਸੰਗਤ ਨੂੰ ਨਾ ਆਵੇ।
ਜੀ।
ਤੇ ਇੱਥੋਂ ਦੀ ਸੰਗਤ ਨੂੰ ਵੀ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿਹੜੇ ਫਤਿਹਗੜ੍ਹ ਸਾਹਿਬ ਦੇ ਵਾਸੀ ਹਨ, ਕਿ ਜਿਹੜੇ ਬਾਹਰੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਹਨ, ਤੁਸੀਂ ਇੱਕ ਚੰਗੇ ਮੇਜ਼ਬਾਨ ਬਣ ਕੇ ਉਹਨਾਂ ਦੀ ਸੇਵਾ ਕਰੋ, ਜੋ ਕਿ ਮੈਨੂੰ ਪੂਰੀ ਆਸ ਹੈ ਕਿ ਤੁਸੀਂ ਕਰੋਗੇ, ਤਾਂ ਜੋ ਇਸ ਸ਼ਹੀਦੀ ਸਭਾ ਨੂੰ ਅਸੀਂ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹ ਸਕੀਏ।
ਜੀ। ਇਸ ਤਰ੍ਹਾਂ ਕੁਛ ਹੋਰ ਕਹਿਣਾ ਚਾਹੋ?
ਕਿਸੇ ਵੱਲੋਂ ਵੀ ਪਲਾਸਟਿਕ ਦੇ ਚਮਚ ਵਗੈਰਾ, ਪਲੇਟਾਂ ਵਗੈਰਾ ਨਾ ਵਰਤੀਆਂ ਜਾਣ। ਤੇ ਇੱਕ ਹੋਰ ਗੱਲ ਬਹੁਤ ਜ਼ਰੂਰੀ ਹੈ ਕਿ ਜਦ ਲੰਗਰ ਵਰਤਾਉਂਦੇ ਹਾਂ ਤਾਂ ਲਾਊਡ ਸਪੀਕਰਾਂ ਦਾ ਇਸਤੇਮਾਲ, ਵੈਸੇ ਅਸੀਂ ਲਾਊਡ ਸਪੀਕਰ ਬੈਨ ਕਰ ਦਿੱਤੇ ਹਨ ਲੰਗਰਾਂ ਟਾਈਮ, ਤਾਂ ਕੋਈ ਵੀ ਕਿਸੇ ਕਿਸਮ ਦਾ ਸ਼ੋਰ ਸ਼ਰਾਬਾ ਨਾ ਹੋਏ, ਚੰਗੀ ਤਰ੍ਹਾਂ ਲੰਗਰ ਵਰਤਾਇਆ ਜਾਏ ਤਾਂ ਕਿ ਬਾਣੀ ਨੂੰ ਜਿਹੜੇ ਸ਼ਰਧਾਲੂ ਹਨ ਉਹ ਸੁਣ ਸਕਣ ਬੈਠ ਕੇ, ਕਿਸੇ ਕਿਸਮ ਦੀ ਵਿਘਨ ਨਾ ਪਏ।
ਜੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ, thank you.
Thank you.
ਸ਼ਹੀਦੀ ਸਭਾ ਦੌਰਾਨ ਸੁਰੱਖਿਆ ਤੇ ਟ੍ਰੈਫਿਕ ਪ੍ਰਬੰਧਾਂ ਬਾਰੇ ਦੱਸ ਰਹੇ ਹਨ SSP madam Ravjot Grewal.
ਜੀ, ਸ਼ਹੀਦੀ ਸਭਾ ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ 25, 26 ਤੇ 27 ਨੂੰ ਮਨਾਈ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 3000 ਤੋਂ ਵੱਧ ਪੁਲਿਸ ਫੋਰਸ ਹੈ ਜਿਹੜੀ ਤਾਇਨਾਤ ਹੈਗੀ ਹੈ ਤੇ ਤਕਰੀਬਨ 400 ਦੇ ਆਸ-ਪਾਸ ਜਿਹੜੇ ਵੋਲੰਟੀਅਰਸ ਨੇ, ਜਿਨ੍ਹਾਂ ਦੇ ਵਿੱਚ SGPC, Khalsa Aid, NCC, NSC ਦੇ ਵੋਲੰਟੀਅਰਸ ਨੇ, ਉਹ ਸ਼ਾਮਿਲ ਨੇ। ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਤਕਰੀਬਨ 20 ਜਿਹੜੀਆਂ ਨੇ ਉਹ parking places, parking spots identify ਕੀਤੇ ਗਏ ਨੇ। ਸਾਰੀ ਜਿਹੜੀ ਪਾਰਕਿੰਗ ਸਪੌਟਸ ਨੇ ਉਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਅਤੇ ਜੋਤੀ ਸਰੂਪ ਸਾਹਿਬ ਦੇ ਨਜ਼ਦੀਕ ਵਾਲਾ ਜਿਹੜਾ ਏਰੀਆ ਹੈ, ਉੱਥੇ ਆਇਡੈਂਟੀਫਾਈ ਕੀਤੇ ਗਏ ਨੇ। ਸੰਗਤ ਜਿਹੜੀ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਖੜੀ ਕਰਦੀ ਹੈ, ਉਹਨਾਂ ਦੇ ਲਈ ਗੁਰਦੁਆਰਾ ਸਾਹਿਬ ਦੇ ਨੇੜੇ ਤੱਕ ਆਉਣ ਦੇ ਲਈ ਸ਼ਟਲ ਸਰਵਿਸ ਦਾ ਪ੍ਰਬੰਧ ਕੀਤਾ ਗਿਆ ਹੈ। ਇਹਦੇ ਵਿੱਚ ਮਿਨੀ ਬੱਸਾਂ, ਆਟੋ ਰਿਕਸ਼ਾ ਅਤੇ ਈ ਰਿਕਸ਼ਾ ਸ਼ਾਮਿਲ ਹਨ। ਇਸ ਤਰੀਕੇ ਦੇ ਨਾਲ ਜਿਹੜਾ ਹੈ ਸਾਰੀ ਸੰਗਤ ਦਾ, ਜਿਹੜੀ ਇੱਥੇ ਪਹੁੰਚਣ ਵਾਲੀ ਸੰਗਤ ਦੇ ਲਈ ਦੀ ਸਹੂਲਤ ਦੇ ਲਈ ਪ੍ਰਬੰਧ ਕੀਤੇ ਗਏ ਨੇ। ਨਾਲ ਹੀ ਟ੍ਰੈਫਿਕ ਦੇ ਪ੍ਰਬੰਧਾਂ ਦੇ ਵਿੱਚ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪੁਖਤਾ ਡਾਈਵਰਜਨਸ ਲਾਏ ਗਏ ਨੇ, ਥਾਂ-ਥਾਂ ਤੇ ਫਲੈਕਸ ਬੋਰਡਸ ਤੇ ਰਿਫਲੈਕਟਰਸ ਲਾਏ ਗਏ ਨੇ। ਨਾਲ ਹੀ ਮੈਂ ਇਹ ਦੱਸਣਾ ਚਾਹੂੰਗੀ ਕਿ ਪੂਰਾ ਜਿਹੜਾ ਇਲਾਕਾ ਹੈਗਾ ਪੂਰਾ ਫਤਿਹਗੜ੍ਹ ਸਾਹਿਬ ਦਾ, ਇਹਨੂੰ ਵਨ ਵੇ ਰੂਟ ਬਣਾਇਆ ਗਿਆ ਹੈ ਤਾਂ ਕਿ ਕਿਤੇ ਵੀ ਟ੍ਰੈਫਿਕ ਦੀ ਕੋਈ ਕੰਜੈਸ਼ਨ ਨਾ ਆਏ। ਨਾਲ ਹੀ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਿਹੜਾ ਅਵਸਰ ਹੁੰਦਾ ਹੈ, ਬੜਾ ਸੋਗਮਈ ਅਵਸਰ ਹੁੰਦਾ ਹੈ। ਦੂਰੋਂ ਨੇੜੋਂ ਸਾਰੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਪਹੁੰਚਦੀਆਂ ਨੇ ਨਤਮਸਤਕ ਹੋਣ ਲਈ ਤੇ ਸਾਡੇ ਵੱਲੋਂ ਸਾਰਿਆਂ ਦਾ ਸਵਾਗਤ ਹੈ ਤੇ ਉਹਨਾਂ ਦੀ ਸੁਰੱਖਿਆ, ਸੰਗਤ ਦੀ ਸੁਰੱਖਿਆ ਤੇ ਸਹੂਲਤ ਦਾ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਪੂਰਾ ਪੁਖਤਾ ਪ੍ਰਬੰਧ ਕੀਤਾ ਗਿਆ।